ਜੈ ਸ਼੍ਰੀ ਰਾਮ, ਜੈ ਮਹਾਕਾਲ। ਮੈਂ ਰਾਹੁਲ ਖੋਸਲਾ, ਸ਼ਿਵ ਸੈਨਾ ਹਿੰਦੁਸਤਾਨ ਤੋਂ ਪੰਜਾਬ ਸੰਗਠਨ ਮੰਤਰੀ। ਅੱਜ ਜਿਹੜਾ ਅਸੀਂ ਮੇਨ ਮੁੱਦੇ ਤੇ ਗੱਲ ਕਰਨ ਲੱਗੇ ਹਾਂ ਕਿ ਜਿਹੜਾ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਤ੍ਰਿਸ਼ੂਲ ਯਾਤਰਾ ਦਾ ਆਯੋਜਨ ਕੀਤਾ ਗਿਆ ਪੂਰੇ ਪੰਜਾਬ ਦੇ ਵਿੱਚ ਸਾਡੇ ਰਾਸ਼ਟਰੀ ਪ੍ਰਮੁੱਖ ਸ਼੍ਰੀ ਪਵਨ ਗੁਪਤਾ ਜੀ ਵੱਲੋਂ, ਠੀਕ ਹੈ ਜੀ। ਉਹਦੇ ਵਿੱਚ ਕੀ 22 ਤਰੀਕ, ਇਹ 20 ਤਰੀਕ ਨੂੰ ਯਾਤਰਾ ਸ਼ੁਰੂ ਹੋਣੀ ਹੈ। 29 20 ਨੂੰ ਹਰ ਜ਼ਿਲ੍ਹੇ ਵਿੱਚ ਯਾਤਰਾ ਸ਼ੁਰੂ ਹੋਣੀ ਹੈ, 20 ਤੋਂ ਲੈ ਕੇ 29 ਤਰੀਕ ਦੇ ਵਿੱਚ ਵਿੱਚ। 29 ਤਰੀਕ ਨੂੰ ਅੰਮ੍ਰਿਤਸਰ ਤੋਂ ਤ੍ਰਿਸ਼ੂਲ ਯਾਤਰਾ ਕੱਢੀ ਜਾਏਗੀ। ਦੁਰਗਿਆਣਾ ਮੰਦਰ ਤੋਂ ਅਸੀਂ ਯਾਤਰਾ ਨੂੰ ਨਿਕਾਲਾਂਗੇ ਤੇ ਡੀਸੀ ਦਫ਼ਤਰ ਤੱਕ ਲੈ ਕੇ ਜਾਵਾਂਗੇ। ਡੀਸੀ ਸਾਹਿਬ ਨੂੰ ਇੱਕ ਮੈਮੋਰੰਡਮ ਦਿਆਂਗੇ, ਜਿਹਦੇ ਵਿੱਚ ਕਿ ਸਾਡੇ ਰਾਸ਼ਟਰੀ ਪ੍ਰਮੁੱਖ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਵੀ ਇਹ 'ਚ ਸ਼ਿਰਕਤ ਕਰਨਗੇ। ਤੇ ਅਸੀਂ ਉਹਨਾਂ ਕੋਲ ਇਹੀ ਮੰਗ ਕਰਨੇ ਆ, ਪ੍ਰਸ਼ਾਸਨ ਕੋਲ ਜਾਂ ਸਰਕਾਰ ਕੋਲ, ਕਿ ਜਿਹੜਾ ਹਿੰਦੂਆਂ ਨਾਲ ਸੁਤੇਲਾ ਵਿਹਾਰ ਕੀਤਾ ਜਾ ਰਿਹਾ ਹੈ, ਇਹਨੂੰ ਨਾ ਕੀਤਾ ਜਾਵੇ, ਹਿੰਦੂਆਂ ਦੀ ਭਾਵਨਾ ਨੂੰ ਸਮਝਿਆ ਜਾਵੇ, ਕਿਉਂਕਿ ਹਿੰਦੂਆਂ ਦੇ 45% ਵੋਟ ਪੰਜਾਬ ਦੇ ਵਿੱਚ ਆਪਾਂ ਭਗਵੰਤ ਮਾਨ ਜੀ ਨੂੰ ਸਰਕਾਰ ਨੂੰ ਦੇ ਕੇ ਜਿਤਾਇਆ ਵਾ, ਤੇ ਭਗਵੰਤ ਮਾਨ ਜੀ ਨੂੰ ਚਾਹੀਦਾ ਕਿ ਸਾਡੀ ਵੀ ਕੋਈ ਆਵਾਜ਼ ਸੁਣਨ, ਗੁਹਾਰ ਸੁਣਨ। ਇਹਦੇ ਭਗਵੰਤ ਮਾਨ ਜੀ ਨੂੰ, ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਇਹ ਤ੍ਰਿਸ਼ੂਲ ਯਾਤਰਾ ਦਾ ਆਯੋਜਨ ਕੀਤਾ ਵਾ। ਤੇ ਅਸੀਂ 29 ਤਰੀਕ ਨੂੰ ਆਪਣੇ ਸਾਰੇ ਹਿੰਦੂ ਸਮਾਜ ਨੂੰ, ਵੱਖ-ਵੱਖ ਜਿਹੜੇ ਮਤਲਬ ਕਿ ਬ੍ਰਾਹਮਣ ਸਮਾਜ ਨੂੰ, ਸਾਰਿਆਂ ਨੂੰ ਇਕੱਠਾ ਲੈ ਕੇ ਸੈਂਕੜਿਆਂ ਦੀ ਗਿਣਤੀ ਦੇ ਨਾਲ ਦੁਰਗਿਆਣਾ ਮੰਦਿਰ ਤੋਂ ਲੈ ਕੇ ਡੀਸੀ ਦਫ਼ਤਰ ਦੇ ਵਿੱਚ ਅਸੀਂ ਇਹ ਤ੍ਰਿਸ਼ੂਲ ਯਾਤਰਾ ਕੱਢਾਂਗੇ। ਇਹ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕਰਨੇ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਸਾਡੀ ਇਹ ਯਾਤਰਾ ਨੂੰ ਸਫਲ ਬਣਾਉਣ 'ਚ ਸਾਡਾ ਸਹਿਯੋਗ ਦਿਓ, ਕਿਉਂਕਿ ਸਮਾਜ ਦੇ ਕੰਮ ਕਰਨੇ ਪਏ, ਸਾਡਾ ਕੋਈ ਆਪਣਾ ਨਿੱਜੀ ਕੰਮ ਕੋਈ ਨਹੀਂ ਗਾ, ਇਹ ਸਮਾਜ ਦੇ ਕੰਮ ਹੈ। ਸਮਾਜ ਦੇ ਕੰਮ ਸਹੀ ਸਾਰੇ ਭਰਾਵਾਂ ਨੂੰ ਕਵਾਂਗੇ ਕਿ ਸਾਡਾ ਸਹਿਯੋਗ ਦਿਓ ਕਿ ਜਿਹਨਾਂ ਹਿੰਦੂਆਂ ਨੂੰ ਆਪਣਾ ਹੱਕ ਮਿਲ ਸਕੇ। ਜੈ ਸ਼੍ਰੀ ਰਾਮ, ਜੈ ਮਹਾਕਾਲ।
ਜੈਕਾਰਾ ਏ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਮੈਂ ਰਮਨ ਭੱਲਾ, ਸ਼ਿਵ ਸੈਨਾ ਹਿੰਦੁਸਤਾਨ ਤੋਂ ਪੰਜਾਬ ਉਪ ਪ੍ਰਮੁੱਖ ਅੰਮ੍ਰਿਤਸਰ ਤੋਂ। ਪਿਛਲੇ ਦਿਨੀਂ ਜਲੰਧਰ 'ਚ ਕਲੱਬ ਹਾਊਸ 'ਚ ਮੀਟਿੰਗ, ਰਾਸ਼ਟਰੀ ਪੱਧਰ ਦੀ ਇੱਕ ਮੀਟਿੰਗ ਰੱਖੀ ਗਈ, ਜਿਸ 'ਚ ਸ਼੍ਰੀ ਹਿੰਦ ਸ਼੍ਰੀ ਪਵਨ ਗੁਪਤਾ ਜੀ ਦੇ ਅਗਵਾਈ 'ਚ ਮੀਟਿੰਗ ਕੀਤੀ ਗਈ। ਔਰ 'ਚ ਇੱਕ ਤ੍ਰਿਸ਼ੂਲ ਯਾਤਰਾ ਦਾ ਜਿਹੜਾ ਨਿਕਾਲਣ ਦਾ ਇੱਕ ਰੱਖਿਆ ਗਿਆ, ਪ੍ਰੋਗਰਾਮ ਰੱਖਿਆ ਗਿਆ, ਜਿਹਦੇ 'ਚ ਵੀ ਉਸ ਅੰਮ੍ਰਿਤਸਰ ਜਿਹੜੀ ਹੈ 29 ਤਰੀਕ ਨੂੰ, 29 ਦਿਸੰਬਰ ਨੂੰ ਦੁਰਗਿਆਣਾ ਮੰਦਿਰ ਤੋਂ ਲੈ ਕੇ ਡੀਸੀ ਦਫ਼ਤਰ ਤੱਕ ਮੈਮੋਰੰਡਮ ਦੇਣ ਜਾਏਗੀ ਉਹਨਾਂ ਨੂੰ। ਇਹਦੇ ਵਿੱਚ ਕੀ, ਜਦੋਂ ਕੈਪਟਨ ਸਰਕਾਰ ਸੀ, ਕੈਪਟਨ ਸਰਕਾਰ ਵੇਲੇ ਉਹਨਾਂ ਨੇ ਪੂਰੀ ਫਾਈਲ ਤਿਆਰ ਕੀਤੀ 35,000 ਨਿਰਦੋਸ਼ ਹਿੰਦੂਆਂ ਨੂੰ ਮੁਆਵਜ਼ਾ ਦੇਣ ਦੇ ਲਈ। ਉਸ ਵਕਤ ਜਿਹੜੀ ਸੈਂਟਰ 'ਚ ਸਰਕਾਰ ਸੀ, ਉਹ ਬੀਜੇਪੀ ਸਰਕਾਰ ਸੀ। ਉਹ ਸਾਰੀ ਜਿਹੜੀ ਫਾਈਲ ਤਿਆਰ ਕੀਤੀ ਗਈ, ਉਹ ਤੇ ਬੀਜੇਪੀ ਆਫਿਸ ਪਹੁੰਚਾਈ ਗਈ, ਪਰ ਉਹ ਤੋਂ ਵੀ ਹਿੰਦੂ ਸਰਕਾਰ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਹਿੰਦੂਆਂ ਦਾ ਪੱਖ ਨਹੀਂ ਲਿਆ, ਉਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ, ਜਿਹਦੇ ਅਪਰੋਚ ਸਰੂਪ ਸ਼ਿਵ ਸੈਨਾ ਹਿੰਦੁਸਤਾਨ ਸ਼ੁਰੂ ਤੋਂ ਹੀ ਇਹਨਾਂ ਦੇ ਮੈਮੋਰੰਡਮ ਦੇ ਰਹੀ ਹੈ, ਇਹਨਾਂ ਦੀ ਅਗਵਾਈ ਕਰ ਰਹੀ ਹੈ। ਤੇ ਇਸੇ ਮੁੱਦੇ 'ਚ ਅਸੀਂ 29 ਤਰੀਕ ਨੂੰ ਡੀਸੀ ਆਫਿਸ ਇੱਕ ਮੰਗ ਪੱਤਰ ਦੇਣ ਜਾ ਰਹੇ ਹਾਂ, ਜਿਹਦੇ 'ਚ ਜਿਹੜੇ 35,000 ਨਿਰਦੋਸ਼ ਹਿੰਦੂਆਂ ਦਾ ਜਿਹੜਾ 781 ਕਰੋੜ ਦਾ ਪੈਕੇਜ ਪਿਆ ਹੈ, ਉਹਨਾਂ ਦਿੱਤਾ ਜਾਵੇ। ਜੇ ਇਹ ਪੈਕੇਜ ਉਹ ਮੰਗ ਡੀਸੀ ਦਫ਼ਤਰ ਉਹਨਾਂ ਤੱਕ ਨਹੀਂ ਪਹੁੰਚਾਉਂਦੇ, ਉਸ ਤੋਂ ਬਾਅਦ ਸ਼ਿਵ ਸੈਨਾ ਹਿੰਦੁਸਤਾਨ ਜਿਹੜੀ ਹੈ, ਉਹ ਮੁੱਖ ਮੰਤਰੀ ਆਵਾਸ ਦਾ ਘਿਰਾਵ ਕਰੇਗੀ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।